ਪਰਮਾਤਮਾ ਦਾ, ਉਸ ਗੁਰੂ ਸਾਹਿਬ ਦਾ ਨਾਮ ਲੈ ਕੇ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਆਪ ਵਿਰਾਜਮਾਨ ਹੁੰਦੇ ਨੇ। ਤੇ ਬੁਲਾਉਣੀ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਦੇਖੋ, ਅੱਜ ਮੀਟਿੰਗ ਨਹੀਂ ਕਰਾਂਗੇ ਆਪਾਂ, ਇੱਕ ਪਰਿਵਾਰਕ ਜਿਹੜੀ ਸਾਂਝ ਕਰਾਂਗੇ। ਤੇ ਆਪਸ ਚ ਸਾਰੇ ਪਰਿਵਾਰ ਹੀ ਬਹਿਣ ਲੱਗੇ ਆਪਾਂ। ਕੋਈ ਮੁਸ਼ਕਲ ਆ, ਕੋਈ ਵਟਾਂਦਰਾ, ਉਹ ਸਾਰੇ ਅੱਜ ਜਿੰਨੇ ਵੀ ਸਾਰੇ ਸਾਡੇ ਸ਼ਖਸੀਅਤਾਂ ਆਈਆਂ ਨੇ, ਉਹ ਸਾਂਝੀਆਂ ਕਰਨਗੇ ਆਪਣਾ। ਤੁਹਾਨੂੰ ਪਤਾ ਹੀ ਹੈ ਕਿ ਇਸ ਤੋਂ ਪਹਿਲਾਂ ਜਿੰਨੇ ਵੀ ਮੁੱਖ ਅਫਸਰ ਆਏ ਸੀ, ਸਰਦਾਰ ਸ਼ਿਵਦਰਸ਼ਨ ਸਿੰਘ ਸੰਧੂ ਸਾਹਿਬ ਆਏ ਜਾਂ ਸਰਦਾਰ ਸੁਖਬੀਰ ਸਿੰਘ ਆਏ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਇਲਾਕੇ ਦਾ ਜਿਹੜਾ ਪ੍ਰੋਪਰ ਦੌਰਾ ਕੀਤਾ ਗਿਆ ਤੇ ਕਈ ਲੋਕਾਂ ਦੇ ਵੱਡੇ ਜਿਹੜੇ ਨਸ਼ੇ ਦੇ ਜਿਹੜੇ ਮੱਛੀਆਂ ਸੀ ਜਾਂ ਮਗਰਮੱਛ ਸੀ, ਉਹਨਾਂ ਨੂੰ ਠੱਲ ਜਿਹੜੀ ਆ ਉਹ ਵੀ ਪਾਈ ਗਈ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ। ਤੇ ਗੱਲਬਾਤ ਕਰੀਏ ਜੀ, ਗੁਰੂ ਕੇ ਮਹਿਲ ਦਾ ਜੱਥਾ ਵੀ ਬੈਠਾ ਹੈ ਆਪਣਾ, ਤਾਂ ਬੜੀਆਂ ਸੋਹਣੀਆਂ ਸ਼ਖਸੀਅਤਾਂ ਆਈਆਂ ਨੇ। ਸਰਦਾਰ ਰਵਿੰਦਰ ਸਿੰਘ ਸੋਨੂ ਬਾਬਾ ਜੀ ਪਹੁੰਚੇ ਨੇ ਆਪਣਾ, ਤੇ ਬਾਬਾ ਜੀ ਨੇ ਜਿਹੜਾ ਸੀ ਆਪਣਾ ਗੁਰਦੁਆਰਾ ਗੁਰੂ ਕੇ ਮਹਿਲ ਦੇ ਵੱਲੋਂ ਤਕਰੀਬਨ 200 ਪਲੱਸ ਦੇ ਤਹਿਤ ਜਿਹੜਾ ਨਸ਼ੇ, ਜਿਹੜੇ ਬੱਚੇ ਜਿਹੜੇ ਨਸ਼ੇ ਦੀ ਦਲਦਲ 'ਚ ਫਸ ਗਏ, ਬੱਚੇ ਫਸ ਗਏ ਸੀ ਇਸ ਦਲਦਲ ਦੇ ਵਿੱਚ, ਉਹਨਾਂ ਨੇ ਕੋਲੋਂ ਜਿਹੜਾ ਆਪਣਾ ਦਸਵੰਧ ਕੱਢਦੇ ਹੋਏ ਉਹਨਾਂ ਨੂੰ ਪ੍ਰਾਈਵੇਟ ਸੈਂਟਰਾਂ ਤੇ ਦਾਖਲ ਕਰਾਇਆ। ਉਸ ਤੋਂ ਇਲਾਵਾ ਜਿਹੜੀਆਂ ਬੀਬੀਆਂ ਸੀ ਆਪਣਾ, ਲੋੜਵੰਦ ਬੀਬੀਆਂ ਸੀ, 300 ਤੋਂ ਵੱਧ ਬੀਬੀਆਂ ਨੂੰ ਜਿਹੜਾ ਰਾਸ਼ਨ ਵੀ ਦਿੱਤਾ ਗਿਆ। ਬੜਾ ਜ਼ਰੂਰੀ ਹੁੰਦਾ, ਚਾਹੇ ਜਿੰਨੇ ਅੱਗੇ ਮੁੱਖ ਮਹਿਮਾਨ ਬੈਠੇ ਨੇ, ਤੁਸੀਂ ਵੀ ਸਾਰੇ ਭੈਣ ਭਰਾ ਸ਼ਖਸੀਅਤਾਂ ਬੈਠੀਆਂ, ਸਾਰਿਆਂ ਦਾ ਸਮਾਂ ਬੜਾ ਕੀਮਤੀ ਹੁੰਦਾ। ਉਹ ਤੁਸੀਂ ਨਹੀਂ ਪਿੱਛੇ ਨਹੀਂ ਤੇ ਆਪਾਂ ਨਹੀਂ ਉੱਠਣਾ ਮਕਸਦ ਲੈ ਕੇ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ। ਤੇ ਇੱਧਰ ਨਹੀਂ ਉੱਠਣਾ।
ਔਰ ਵੀ ਜਿੰਨੇ ਵੀਰ ਆਏ ਨੇ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਭਾਜੀ ਕਾਫੀ ਦੇਰ ਤੋਂ ਨਸ਼ਾ ਕਰਦਾ ਸੀ ਤੇ ਇੱਦਾਂ ਹੀ ਕਦੀ ਕਿਤੇ ਕਦੀ ਕਿਤੇ ਰੁਲ ਕੇ ਤੇ ਜ਼ਿੰਦਗੀ ਕੱਟੀ ਆਪਣੀ, ਤੇ ਕੋਈ ਰਾਹ ਨਹੀਂ ਲੱਭਦਾ ਸੀ ਨਸ਼ਾ ਛੱਡਣ ਦਾ। ਘਰਦਿਆਂ ਕੋਲ ਪੈਸੇ ਨਹੀਂ ਗਏ ਇਲਾਜ ਕਰਾਉਣ ਵਾਸਤੇ। ਫਿਰ ਸਾਨੂੰ ਕਿਸੇ ਨੇ ਬਾਬਾ ਜੀ ਦਾ, ਸੋਨੂੰ ਬਾਬਾ ਜੀ ਨੇ ਦੱਸਿਆ ਤੇ ਫਿਰ ਘਰਦੇ ਉਹਨਾਂ ਗਏ ਤੇ ਉਹਨਾਂ ਨੇ ਸਾਡਾ ਇਲਾਜ ਕਰਾਇਆ ਸਾਰਾ। ਤੇ ਅੱਜ ਦੇ ਦਿਨ ਮੈਂ ਨਸ਼ੇ ਤੋਂ ਦੂਰ ਹੈਗਾ ਵਾਂ। ਮੈਨੂੰ ਆਪਣੀ ਜ਼ਿੰਦਗੀ ਬਹੁਤ ਵਧੀਆ ਲੱਗ ਰਹੀ ਆ।
ਕਿੰਨਾ ਚਿਰ ਹੋ ਗਿਆ ਸੀ ਆਪਣਾ ਨਸ਼ੇ ਦੀ ਦਲਦਲ 'ਚ ਫਸੇ?
ਮੈਨੂੰ ਭਾਈ 8-10 ਸਾਲ ਹੋ ਚੱਲੇ ਸੀ।
ਕਿਹੜੇ ਇਲਾਕੇ ਦੇ ਰਹਿਣ ਵਾਲੇ, ਇੱਥੇ ਕਿਹੜਾ ਨਗਰ?
ਸ਼ਹੀਦ ਊਧਮ ਸਿੰਘ ਨਗਰ ਦਾ ਚੀਮੇ ਡਿਪੂ ਵਾਲੀ ਗਲੀ 'ਚ ਰਹਿੰਦਾ ਭਾਈ।
ਤੇ ਵੇਖੋ, ਆਹਿਸਤਾ ਆਹਿਸਤਾ ਛੱਡਤਾ, ਸਭ ਕੁਝ ਠੀਕ ਹੋ ਗਿਆ। ਤੇ ਵੇਖੋ ਯਾਰ, ਵੇਖੋ ਕਿੱਡੀ
ਅੱਜ ਤੇ 6 ਮਹੀਨੇ ਹੋ ਚੱਲੇ।
ਅੱਛਾ, 6 ਮਹੀਨੇ ਤੱਕ ਕਦੀ ਸੇਵਨ ਨਹੀਂ ਕੀਤਾ?
ਨਹੀਂ ਭਾਈ।
ਤੇ ਸੰਗਤ ਨੇ ਕਿਹਾ ਹੋਵੇ ਕਦੀ ਕਿ ਯਾਰਾਂ ਦੋਸਤਾਂ ਨੇ ਆਪਣਾ?
ਭਾਈ, ਮੈਂ ਯਾਰੀ ਦੋਸਤੀ ਛੱਡਤੀ ਸਾਰੀ ਜਿਹੜੀ।
ਅੱਛਾ, ਯਾਰੀ ਦੋਸਤੀ ਛੱਡਤੀ। ਚੜ੍ਹਦੀ ਕਲਾ।
ਬਾਬਾ ਜੀ ਨੇ 100-150 ਬੱਚੇ ਤੋਂ ਤਾਂ ਟ੍ਰੀਟਮੈਂਟ ਕਰਾਤਾ ਨਾ। ਬੱਚੇ ਕਾਫੀ ਛੱਡ ਕੇ ਹੁੰਦੇ ਯਾਰ, ਪਹਿਲੋਂ ਦਲਦਲ 'ਚ ਫਸੇ ਹੁੰਦੇ, ਨਹੀਂ ਪਤਾ ਲੱਗਦਾ। ਤੁਹਾਡੇ ਵੀ ਲਾਗੇ ਸਾਰੇ ਸੋਨੂੰ ਬਾਬਾ ਜੀ ਕੋਲ ਜਾਓ, ਉਹ ਟ੍ਰੀਟਮੈਂਟ ਕਰਾਉਂਦੇ ਆ, ਵਧੀਆ ਤਰੀਕੇ ਨਾਲ ਟ੍ਰੀਟਮੈਂਟ ਹੁੰਦਾ। ਇਹ ਨਹੀਂ ਕੋਈ ਕਿ ਹਾਂ ਵੀ ਉੱਦਾਂ ਹੀ ਚਲ ਗਏ, ਉੱਦਾਂ ਹੀ ਸੁੱਟ ਛੱਡੇ। ਮੈਡੀਕਲ ਟ੍ਰੀਟਮੈਂਟ ਹੁੰਦਾ 15 ਦਿਨ ਪਹਿਲੋਂ, ਫਿਰ ਬਾਅਦ ਚੋਂ ਆਪਾਂ ਉਹਨਾਂ ਨੂੰ ਘੱਟ ਤੋਂ ਘੱਟ ਵੀ 3 ਮਹੀਨੇ ਰੱਖ ਕੇ ਰੀਹੈਬਿਲਿਟੇਸ਼ਨ ਸੈਂਟਰ ਵਾਂਗੂ ਉਹਨਾਂ ਦੀ ਆਦਤਾਂ ਸਹੀ ਕਰੀਦੀਆਂ। ਬਾਕੀ ਸੋਨਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਕਹਿੰਦੇ ਛੱਡਿਆ ਕਿ ਨਹੀਂ?
ਛੱਡਿਆ ਸਰ, ਛੱਡਿਆ।
ਅੱਛਾ, ਕਿੰਨਾ ਚਿਰ ਹੋ ਗਿਆ ਛੱਡੇ ਨੂੰ?
ਮੈਨੂੰ ਜਦੋਂ ਜੇਲ੍ਹ 5 ਮਹੀਨੇ ਹੋ ਗਏ ਚੱਲੇ।
ਲਓ ਦੱਸੋ, ਤੁਹਾਡੇ ਇਲਾਕੇ ਦਾ ਐਦਾਂ ਦੇ ਹੋਰ ਪੰਜ ਸੱਤ ਛੱਡ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਜਿਸ ਤਰ੍ਹਾਂ ਪਤਾ ਹੀ ਹੈ, ਚਲੋ ਆਪਾਂ ਨੂੰ ਦੱਸਣ ਦੀ ਤੇ ਲੋੜ ਹੀ ਨਹੀਂ, ਬਾਬਾ ਜੀ ਨੇ ਦੱਸਤਾ, ਸਾਰਿਆਂ ਨੇ ਦੱਸਤਾ। ਤੇ ਇਹਦੇ ਵਿੱਚ ਜਿੰਨੀ ਕਿਰਪਾ ਸਾਡੇ ਸੋਨੂ ਬਾਬਾ ਜੀ ਨੇ ਕੀਤੀ ਇਸ ਇਲਾਕੇ ਦੀ ਸੇਵਾ, ਬਹੁਤ ਹੀ ਜਿੰਨਾ ਮੈਂ ਕਵਾਂ ਓਨਾ ਹੀ ਲਫ਼ਜ਼ ਘੱਟ ਆ।
ਬਿਰਾਜਮਾਨ ਮੇਰੇ ਵੀਰ ਬਾਬਾ ਜੀ, ਜੈਪਾਲ ਵੀਰ ਜੀ, ਬੱਬੂ ਗਰੀਬ ਜੀ, ਮਿਹਰਬਾਨ ਵੀਰ ਜੀ ਤੇ ਸਾਡੇ ਇਸ ਇਲਾਕੇ ਦੀ ਆਨ ਤੇ ਸ਼ਾਨ ਮੇਰੇ ਵੱਡੇ ਵੀਰ ਸੋਨੂ ਬਾਬਾ ਜੀ ਤੇ ਸਾਡੇ ਇਲਾਕੇ ਦੇ ਬੀ ਡਿਵੀਜ਼ਨ ਥਾਣੇ ਤੋਂ SHO ਸਰਦਾਰ ਰਣਜੀਤ ਸਿੰਘ ਜੀ, ਮੇਰਾ ਵੀਰ ਲਵ ਗਿੱਲ, ਸਾਹਮਣੇ ਰਿਸ਼ਪਾਲ ਬਾਬਾ ਜੀ, ਮੇਰੇ ਵੱਡੇ ਵੀਰ, ਭੈਣਾਂ ਮੇਰੇ।
ਆਪਾਂ ਗੱਲ ਤਾਂ ਆਓ ਜੀ, ਆਪਾਂ ਹੁਣ ਗੱਲਬਾਤ ਕਰਨ ਦੇ ਲਈ ਆਪਣਾ ਵਿਚਾਰ ਲੈਂਦੇ ਆ ਜੀ। ਥਾਣਾ ਬੀ ਡਿਵੀਜ਼ਨ ਦੀ ਇਸ ਟਾਈਮ ਮੁੱਖ ਸ਼ਖਸੀਅਤ ਸਾਡੇ ਵਿੱਚ ਮੌਜੂਦ ਨੇ ਸਰਦਾਰ ਰਣਜੀਤ ਸਿੰਘ ਧਾਲੀਵਾਲ। ਮੈਂ ਕਹਾਂ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰੋ ਵੀਰ ਜੀ। ਵਾਹ ਜੀ ਵਾਹ। ਸਰਦਾਰ ਸਾਹਿਬ।
ਸਤਿਕਾਰਯੋਗ ਮੇਰੇ ਇਲਾਕੇ ਦੀ ਸਾਧ ਸੰਗਤ ਜੀ, ਸਾਡੇ ਇਲਾਕੇ ਦੇ ਪ੍ਰਮੁੱਖ ਸ਼ਖਸੀਅਤ ਸੋਨੂ ਬਾਬਾ ਜੀ ਤੇ ਹੋਰ ਮੇਰੇ ਵੀਰ ਤੇ ਸੱਜਣ ਜੋ ਇੱਥੇ ਮੀਟਿੰਗ ਅਟੈਂਡ ਕਰਨ ਆਏ ਆ, ਮੈਂ ਸਾਰਿਆਂ ਨੂੰ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮੈਂ ਉਹਨਾਂ ਦਾ ਬਹੁਤ ਜ਼ਿਆਦਾ ਸਵਾਗਤ ਕਰਦਾ ਜੋ ਇੱਥੇ ਮੀਟਿੰਗ ਅਟੈਂਡ ਕਰਨ ਆਏ ਆ। ਇੱਥੇ ਏਰੀਏ ਦੀ ਬਹੁਤ ਜ਼ਿਆਦਾ ਮਾੜੀ ਹਾਲਤ ਸੀ। ਇਹਨਾਂ ਨੇ ਆਪਣਾ ਵੱਡਮੁੱਲਾ ਟਾਈਮ ਦੇ ਕੇ ਬਹੁਤ ਜ਼ਿਆਦਾ ਇੱਥੇ ਪੈਸਾ ਖਰਚ ਕਰਕੇ ਇੱਥੇ ਜੋ ਨਸ਼ੇ ਦੇ ਵਿੱਚ ਗ੍ਰਸਤ ਬੰਦੇ ਸਨ, ਅਮਲੀ ਸਨ, ਉਹਨਾਂ ਦਾ ਇਲਾਜ ਕਰਵਾਇਆ। ਆਪਣੇ ਪੈਸਿਆਂ ਦਾ, ਆਪਣੇ ਟਾਈਮ ਦਾ ਇਹਨਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ।
ਕੁਝ ਵਿਚਾਰ ਸਾਡੇ ਨਾਲ ਜਿਹੜੇ ਆ ਉਹ ਸਾਂਝੇ ਕਰਨਗੇ ਆਪਣਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਜੀ ਕਿ ਜਿਹੜਾ ਜਿਹੜਾ ਵੀ ਇੱਥੇ ਨਸ਼ਾ ਕਰਦਾ ਏ, ਉਹਨਾਂ ਬਾਰੇ SHO ਸਾਹਿਬ ਨੂੰ ਇਤਲਾਹ ਦੇਣੀ ਤੁਹਾਡਾ ਫਰਜ਼ ਬਣਦਾ ਹੈ।
ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਰੇ ਆ ਗਏ ਸਾਰੇ? ਮੈਂ ਪਿੱਛੇ ਆ। ਕੋਈ ਨਹੀਂ, ਜੀ ਕਿ ਆਪਣਾ ਬਾਬਾ ਜੀ ਨੂੰ ਜਿਹੜਾ ਸਨਮਾਨ ਤੇ ਬੋਲੇ ਸੋ ਨਿਹਾਲ। ਵਾਹਿਗੁਰੂ।
ਨਹੀਂ ਉੱਥੇ ਕੁਛ ਨਹੀਂ ਇੱਥੇ ਹੋਣਾ। ਬੜੀਆਂ ਮੀਟਿੰਗਾਂ ਵੇਖੀਆਂ ਆਪਾਂ, ਬੜਾ ਕੁਝ ਵੇਖ ਲਿਆ ਉੱਥੇ।
ਚਲੋ ਕੋਈ ਨਹੀਂ,
ਕਲਪ ਗਏ ਲੋਕ ਇੱਥੋਂ ਦੇ, ਲੋਕ ਨਾ ਕਲਪ ਗਏ, ਹੋਰ ਨਹੀਂ ਗੱਲ ਹੋਣਾ ਹੁਣ ਨਹੀਂ।
ਹਾਂਜੀ, ਆਓ ਆਪਾਂ ਕਰ ਲੈਂਦੇ ਹਾਂ।
ਹਾਂ, ਬਸ ਸਾਰੇ ਫੇਰ ਚਾਲੂ।
ਇਲਾਕੇ ਦੇ ਜਿੰਨੇ ਵੀ
ਕਿਉਂਕਿ ਜਦੋਂ ਅਸੀਂ ਮੋੜਦੇ ਆ, ਉਹ ਸਾਡੇ ਗੱਲ ਪੈਂਦੇ ਆ, ਸਿੱਧੀ ਲੜਾਈ ਆ।
ਤੁਹਾਨੂੰ ਨਹੀਂ ਕਰਨ ਦੀ ਲੋੜ ਹੈਗੀ, ਆਪਾਂ
ਆ 4-5 ਦਿਨ ਪਹਿਲਾਂ ਸਾਡੇ ਮੁਹੱਲੇ 'ਚ ਇੰਨਾ ਕਤਲੇਆਮ ਹੋਇਆ ਨਾ, ਬੰਦਾ ਮਾਰ ਕੇ ਸੁੱਟ ਗਏ ਸੀ ਇੱਕ ਹਿਸਾਬ ਨਾਲ। ਸੁੱਟ ਕੇ ਮੈਂ ਰਾਤੀ 10-11 ਵਜੇ ਦਾ ਟਾਈਮ ਸੀ, ਮੈਂ ਮਾਰ ਕੇ ਸੁੱਟ ਕੇ ਅੱਧਾ ਦਾਤਰ ਪਾਉਂਦੇ ਪਏ ਸੀ। ਦਾਤਰ ਤੇ ਆਮ ਹੋ ਗਿਆ ਵਾ, ਦਾਤਰ ਇਹ ਮੁਹੱਲੇ 'ਚ ਆਮ ਹੋ ਗਿਆ ਵਾ। ਇੱਥੇ ਫੋਟੋ ਸ਼ੂਟ ਕਰਦੇ ਆ ਪੱਤਰ।
ਇੱਕ ਨਾ ਮੰਗ ਪੱਤਰ
ਮੈਂ ਭਾਈ ਸਹੀ ਗੱਲ ਹੈ, ਭਾਈ ਇਹ ਜ਼ਰੂਰੀ ਆ।
ਨਹੀਂ, ਉਹ ਪਾ ਦਿਓ ਸਾਰਿਆਂ ਦੇ ਸਾਈਨ ਕਰਾ ਕੇ ਨਾ,
ਇਹਨਾਂ ਨੇ ਪਿੱਛੇ ਇਹਨਾਂ ਨੇ ਇੰਨਾ ਸੋਹਣਾ ਕੰਮ ਕੀਤਾ।
ਵਿਦ ਮੋਬਾਈਲ ਨੰਬਰ, ਸਾਰਿਆਂ ਦੇ ਮੋਬਾਈਲ ਨੰਬਰ, ਸਾਰਿਆਂ ਦੇ।
ਕੋਈ ਨਹੀਂ, ਮੈਂ ਕਰਾ ਦਾਂਗਾ ਕੰਮ।
ਕੱਲੇ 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 ਘਰ ਦੇ ਮੇਨ ਜਿਹੜੇ ਮੋਢੀ ਆ ਨਾ, ਉਹਨਾਂ ਦੇ ਸਾਈਨ ਕਰਾ ਕੇ ਵਿਦ ਮੋਬਾਈਲ ਨੰਬਰ ਦਿਓ, ਆਪਾਂ
ਪਿੱਛੇ ਕੰਮ ਬੜਾ ਵਧੀਆ।
ਅੱਜ ਇੱਥੇ ਅਸੀਂ ਸ਼ਹੀਦ ਊਧਮ ਸਿੰਘ ਨਗਰ ਵਿਖੇ ਇਹ ਪੁਰਾਣੀ ਗਰਾਊਂਡ ਇੱਥੇ ਵੱਜਦੀ 2 ਨੰਬਰ ਗਰਾਊਂਡ, ਇੱਥੇ ਅਸੀਂ ਆਏ ਆ। ਇੱਥੇ ਪਬਲਿਕ ਨਾਲ ਅਸੀਂ ਮੀਟਿੰਗ ਕੀਤੀ ਆ। ਜੋ ਇਹ ਜਿਹੜੀ ਮੀਟਿੰਗ ਨਸ਼ਿਆਂ ਦੇ ਸੰਬੰਧ ਵਿੱਚ ਕੀਤੀ ਗਈ ਆ ਵੀ ਜੋ ਕੋਈ ਇੱਥੇ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਉਸ ਬਾਰੇ ਸਾਨੂੰ ਵੱਧ ਤੋਂ ਵੱਧ ਜਾਣਕਾਰੀ ਦਿਓ ਤਾਂ ਕਿ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾ ਸਕੇ।
ਜੀ, ਤੇ ਸਰਦਾਰ ਸਾਹਿਬ, ਲੋਕਾਂ ਦੇ ਵੱਲੋਂ ਵੀ ਸਹਿਯੋਗ ਮਿਲਿਆ ਹਨਾ, ਜਥੇ ਦੇ ਵੱਲੋਂ ਵੀ ਸਹਿਯੋਗ ਮਿਲਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਗੁਰੂ ਕਾ ਮਹਿਲ ਜਥੇਦਾਰ ਬਾਬਾ ਜੀ, ਸੋਨੂ ਬਾਬਾ ਜੀ ਤੇ ਹੋਰ ਉਹਨਾਂ ਦੇ ਨਾਲ ਜਿਹੜੀ ਉਹਨਾਂ ਦੀ ਟੀਮ ਆ, ਉਹ ਬਹੁਤ ਹੀ ਵਧੀਆ ਕੰਮ ਕਰ ਰਹੀ ਆ। ਤੇ ਜੋ ਵੀ ਨਸ਼ੇ ਦੇ ਵਿੱਚ ਜਿਹੜੇ ਕੋਈ ਨੌਜਵਾਨ ਜਿਹੜੇ ਗ੍ਰਸਤ ਹੋ ਗਏ ਆ, ਉਹਨਾਂ ਦਾ ਪ੍ਰੋਪਰ ਇਲਾਜ ਕਰਵਾ ਰਹੇ ਆ ਤੇ ਉਹਨਾਂ ਦੀ ਆਰਥਿਕ ਜਿਹੜੀ ਸਹਾਇਤਾ ਵੀ ਕਰ ਰਹੇ ਹਨ। ਤੇ ਇਹਨਾਂ ਦੀ ਟੀਮ ਦੇ ਇਹੋ ਜਿਹੀਆਂ ਟੀਮਾਂ ਹਰ ਇੱਕ ਏਰੀਏ ਦੇ ਵਿੱਚ ਹੋਣੀਆਂ ਚਾਹੀਦੀਆਂ ਤਾਂ ਕਿ ਇਹ ਜਿਹੜੇ ਨਸ਼ੇ ਦੇ ਜਿਹੜੇ ਕੋਹੜ ਤੋਂ ਅਸੀਂ ਦੂਰ ਹੋ ਸਕੀਏ ਤੇ ਇਹਨਾਂ ਦੇ ਜਿਹੜੇ ਨਸ਼ੇ ਜਿਹੜਾ ਵੇਚਦੇ ਆ ਸਮਗਲਰਾਂ ਨੂੰ ਵੱਧ ਤੋਂ ਵੱਧ ਇਹਨਾਂ ਤੇ ਕਾਰਵਾਈ ਕਰਕੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਪਹੁੰਚਾਇਆ ਜਾ ਸਕੇ।
ਇਲਾਕਾ ਵਾਸੀਆਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਇਹਨਾਂ ਨੂੰ ਇਹੋ ਅਪੀਲ ਕਰਨਾ ਚਾਹਾਂਗਾ ਵੀ ਪੁਲਿਸ ਦਾ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਜੋ ਵੀ ਇਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕਰਨ ਲਈ ਸਾਨੂੰ ਵੱਧ ਤੋਂ ਵੱਧ ਇਹਨਾਂ ਬਾਰੇ ਜਾਣਕਾਰੀ ਦਿਓ ਤਾਂ ਕਿ ਇਹਨਾਂ ਦੇ ਖਿਲਾਫ ਜਿਹੜੀ ਅਸੀਂ ਕਾਨੂੰਨੀ ਕਾਰਵਾਈ ਕਰ ਸਕੀਏ।
ਸਰਦਾਰ ਸਾਹਿਬ, ਆਏ ਹੋ ਤੁਸੀਂ ਆਪਣਾ ਤੇ ਇੱਕ ਸਖਤ ਵਾਰਨਿੰਗ ਉਹਨਾਂ ਨੂੰ ਦਿੱਤੀ ਜਾਏ ਜਿਹੜੇ ਨਸ਼ੇ ਦੇ ਤਸਕਰ ਨੇ ਜਾਂ ਸੌਦਾਗਰ ਨੇ, ਮੱਛੀਆਂ ਤੋਂ ਲੈ ਕੇ ਮਗਰਮੱਛ ਸਾਰਿਆਂ ਨੂੰ ਕਹਿ ਦਿੱਤਾ ਜਾਵੇ ਇੱਕ ਵਾਰੀ।
ਹਾਂਜੀ, ਮੈਂ ਇਹਨਾਂ ਨੂੰ ਇਹੋ ਹੀ ਸਖਤ ਵਾਰਨਿੰਗ ਦੇਣਾ ਚਾਹੁੰਦਾ ਇਹਨਾਂ ਨੂੰ। ਵਾਰਨਿੰਗ ਮੈਂ ਇਹੋ ਹੀ ਕਹਿਣਾ ਚਾਹੁੰਦਾ ਵੀ ਤੁਸੀਂ ਹਟ ਜਾਓ, ਜਾਂ ਇਹ ਏਰੀਆ ਛੱਡ ਦਿਓ ਜਾਂ ਇਹ ਕੰਮ ਛੱਡ ਦਿਓ। ਦੋ ਹੀ ਗੱਲਾਂ ਵਾ, ਹੋਰ ਇਸ ਦੇ ਵਿੱਚ ਤੀਸਰੀ ਗੱਲ ਹੈ ਹੀ ਨਹੀਂ ਆ। ਨਹੀਂ ਤੇ ਇਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਤੇ ਇਹਦੇ ਵਿੱਚ ਕੋਈ ਵੀ ਛੋਟ ਜਿਹੜੀ ਆ, ਜ਼ੀਰੋ ਟੋਲਰੈਂਸ ਜਿਹੜੀ ਹੋਵੇਗੀ।
ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਕਹੋਗੇ ਕਿ ਜੇ ਉਹ ਦੱਸਦੇ ਆ ਤਾਂ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ?
ਬਿਲਕੁਲ, ਉਹਨਾਂ ਦਾ ਨਾਮ ਗੁਪਤ ਰੱਖਿਆ ਜਾਵੇਗਾ। ਕੋਈ ਵੀ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਨਾਮ ਜਿਹੜਾ ਸਾਹਮਣੇ ਨਹੀਂ ਆਵੇਗਾ ਤੇ ਜਿਹੜੀ ਸਾਡੀ ਕਾਰਵਾਈ ਆ, ਅਸੀਂ ਕਾਨੂੰਨੀ ਕਾਰਵਾਈ ਬਖੂਬੀ ਨਿਭਾ ਕੇ ਉਹਨਾਂ ਦੇ ਅੰਜਾਮ ਤੱਕ ਪਹੁੰਚਾਵਾਂਗੇ।
ਜੀ, ਧੰਨਵਾਦ ਸਰ ਤੁਹਾਨੂੰ। ਠੀਕ।
ਮੇਰਾ ਨਾਮ ਰਵਿੰਦਰ ਸਿੰਘ ਜੀ ਸੋਨੂ ਨਾਂ ਹੈ ਮੇਰਾ। ਅਸੀਂ ਸਾਰੀ ਸੰਗਤ ਦੀ ਸੇਵਾ ਲਈ ਹਾਜ਼ਰ ਹਾਂ। ਇਹ ਸਾਡਾ ਇੱਕੋ ਹੀ ਮਕਸਦ ਆ, ਜਿਹੜੇ ਨਸ਼ਿਆਂ ਕਰਕੇ ਬੱਚੇ ਆਪਣੀ ਜਾਨ ਗਵਾ ਰਹੇ ਆ ਤੇ ਉਹਨਾਂ ਦੀਆਂ ਮਾਵਾਂ ਜਦੋਂ ਸਾਡੇ ਕੋਲ ਰੋਂਦੀਆਂ ਹੁੰਦੀਆਂ ਵਾ ਕਿ ਸਾਨੂੰ ਦਵਾਈ ਲੈ ਦਿਓ ਜਾਂ ਸਾਡੇ ਪੁੱਤ ਦੀ ਪੜ੍ਹਾਈ ਕਰਾ ਦਿਓ ਜਾਂ ਸਾਡਾ ਕੋਈ ਇਹ ਇਲਾਜ ਕਰਾ ਦਿਓ। ਅਸੀਂ ਇਹਨਾਂ ਨੂੰ ਪੁੱਛਦੇ ਹਾਂ ਵੀ ਤੁਹਾਨੂੰ ਕੀ ਪ੍ਰੋਬਲਮ ਹੈ, ਤੁਹਾਡੇ ਬੱਚੇ ਨਹੀਂ ਗੇ? ਉਹ ਕੋਈ ਤੇ ਕਹਿੰਦੇ ਸਾਡੇ ਬੱਚੇ ਨਸ਼ੇ ਨਾਲ ਮਰ ਗਏ ਆ ਤੇ ਕਈ ਬੱਚੇ ਕਹਿੰਦੇ ਨਸ਼ਾ ਬੜਾ ਕਰਦੇ ਆ, ਉਹ ਬਾਹਰ ਹੀ ਕਰਕੇ ਤੇ ਬਾਹਰ ਹੀ ਸੁੱਤੇ ਰਹਿੰਦੇ ਆ ਤੇ ਟੀਕੇ ਲਾਉਂਦੇ ਆ। ਇਸ ਕਰਕੇ ਆਪਾਂ ਇਸ ਥਾਂ ਤੇ ਪਹੁੰਚੇ ਆ। ਇਹ ਗੱਲ ਕੀ ਆ, ਜਦੋਂ ਪਤਾ ਲੱਗਾ ਕਿ ਇਹ ਨਸ਼ਿਆਂ ਕਰਕੇ ਵਿਚਾਰੇ ਇਹਨਾਂ ਦੇ ਘਰ ਦੇ ਬਹੁਤ ਮਜਬੂਰ ਆ, ਬੱਚੇ ਪੜ੍ਹ ਨਹੀਂ ਸਕਦੇ, ਜਿਹੜੇ ਬੱਚੇ ਮਾਵਾਂ ਜਿਹੜੀਆਂ ਰੋਟੀਆਂ ਆਪਣੇ ਵਾਸਤੇ ਜਿਹੜੇ ਇੰਤਜ਼ਾਮ ਕਰਨ ਵਾਸਤੇ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਵਾ, ਕਿਤੇ ਕਿਤੇ ਧੱਕੇ ਖਾਂਦੀਆਂ ਵਾ, ਸਾਨੂੰ ਵੇਖ ਕੇ ਬਹੁਤ ਤਰਸ ਆਇਆ। ਇਸ ਕਰਕੇ ਆਪਾਂ ਸਾਰੀ ਸੰਗਤ ਦਾ, SHO ਸਾਹਿਬ ਦਾ ਸਾਥ ਲੈ ਕੇ ਤੇ ਇਸ ਕੰਮ ਦੇ ਵਿੱਚ ਤੁਰੇ ਆ ਤੇ ਇਹ ਅਸੀਂ ਕੰਮ ਛੱਡਣਾ ਨਹੀਂ ਆ, ਇਹ ਅਸੀਂ ਕੰਮ ਪੂਰਾ ਕਰਕੇ ਹਟਣਾ, ਕਿਉਂਕਿ ਜੇ ਇਹ ਨਸ਼ਾ ਵੇਚਣ ਵਾਲੇ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਆ, ਜਿਹਨਾਂ ਦੀ ਜਾਨ ਗਿੱਟਿਆਂ ਚੜੀ ਆ, ਤੇ ਉਹ ਨਹੀਂ ਹਟਦੇ ਤੇ ਸਾਨੂੰ ਤੇ ਫਿਰ ਮਹਾਰਾਜ ਦੀ ਕਿਰਪਾ ਵਾ, ਅਸੀਂ ਤੇ ਇਹਨਾਂ ਨੂੰ ਹਟਾ ਕੇ ਹਟਾਂਗੇ। ਜੇ ਇਹ ਪ੍ਰੇਮ ਨਾਲ ਹਟ ਜਾਣਗੇ ਠੀਕ ਹੈ, ਨਹੀਂ ਤਰੀਕੇ ਵਾਧੂ ਆ, ਇਹਨੂੰ ਹਟਣਾ ਹੀ ਪੈਣਾ ਵਾ। ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੱਤਣਾ ਵਾ ਤੇ ਇਹਨਾਂ ਕੋਲ ਜਿੱਤਣਾ ਹੀ ਜਿੱਤਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।